ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਅੱਜ ਆਪਾਂ ਆਏ ਹਾਂ ਦਰਬਾਰ ਸਾਹਿਬ ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਦਰਬਾਰ ਸਾਹਿਬ ਆ ਹ- ਇਹ ਥੋ- ਕੁਛ ਹੀ ਮਹੀਨੇ ਪਹਿਲਾਂ ਦਰਬਾਰ ਸਾਹਿਬ ਨੂੰ ਵਰਲਡ ਰਿਕਾਰਡ ਮਿਲਿਆ। ਉਹ ਕਿਸ ਚੀਜ਼ ਦਾ, ਮੈਂ ਤੁਹਾਨੂੰ ਦੱਸਦਾ। ਵਰਲਡ ਰਿਕਾਰਡ ਤਾਂ ਮਿਲਿਆ ਕਿਉਂਕਿ ਪੂਰੀ ਦੁਨੀਆ ਤੋਂ ਇੱਥੇ ਲੋਕ ਆਪਣੇ ਮਨ ਦੀ ਸ਼ਾਂਤੀ ਤੇ ਗੁਰੂ ਘਰ ਮੱਥਾ ਟੇਕਣ ਲਈ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਆਪਣੇ ਫਰੈਂਡ ਸਾਰਿਆਂ ਨੂੰ, ਇਹ ਉਹ ਜਗ੍ਹਾ ਵਾ ਜਿਹਨੂੰ ਦੁਨੀਆ ਤੇ ਨਾ ਇੱਕ ਸਵਰਗ ਦਾ ਅਹੁਦਾ ਦਿੱਤਾ ਗਿਆ ਵਾ। ਇਹ ਸਵਰਗ ਵਾ, ਸਵਰਗ। ਜਿਸ ਬੰਦੇ ਨੇ ਸ਼ਾਂਤੀ ਨਾ ਨਾ ਮਿਲਦੀ ਹੋਏ, ਮਨ ਦੀ ਸ਼ਾਂਤੀ ਹੋਏ ਜਾਂ ਕਿਸੇ ਤਰ੍ਹਾਂ ਦੀ ਸ਼ਾਂਤੀ, ਤੜਪਦਾ ਹੋਏ, ਕਲਪਦਾ ਹੋਏ, ਕੋਈ ਪਾਪ ਕੀਤੇ, ਇੱਥੇ ਆਪ ਆ ਕੇ ਪਾਪ ਨਿਬੇੜਾ ਹੋ ਜਾਂਦਾ ਜੇ। ਤੇ ਇੱਕ ਵਾਰੀ ਜ਼ਰੂਰ ਆਓ, ਆਪਣੇ ਪਰਿਵਾਰ ਨੂੰ ਲੈ ਕੇ ਆਓ ਮਨ ਦੀ ਸ਼ਾਂਤੀ ਲਈ। ਠੀਕ ਆ, ਲੱਖਾਂ ਲੋਕ ਰੋਜ਼ ਦਰਸ਼ਨ ਕਰਦੇ ਆ।
ਬੇਟੇ, ਦੱਸ ਆਪਾਂ ਕਿੱਥੇ ਆਏ?
ਇਹ ਕਿੱਥੇ ਆਏ ਆਪਾਂ ਅੱਜ?
ਦਰਬਾਰ ਸਾਹਿਬ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਇਹ ਜਗ੍ਹਾ ਹੈ, ਨਜ਼ਾਰਾ। ਇਹ ਦੁਨੀਆ ਸਭ ਤੋਂ ਸਵਰਗ ਆ, ਸਵਰਗ। ਤੁਹਾਡਾ ਕੋਈ ਸਵਰਗ ਨਹੀਂ ਹੈਗਾ ਜੀ। ਆਹ ਦੇਖੋ ਇਹ ਜਗ੍ਹਾ ਹੈ, ਨਜ਼ਾਰਾ। ਇਹ ਦੁਨੀਆ ਸਭ ਤੋਂ ਸਵਰਗ ਆ, ਸਵਰਗ। ਤੁਹਾਡਾ ਕੋਈ ਸਵਰਗ ਨਹੀਂ ਹੈਗਾ ਜੀ। ਦਰਸ਼ਨ ਕਰੋ, ਸਵਰਗ ਦੇ ਦਰਸ਼ਨ ਕਰਾ ਤੁਹਾਨੂੰ ਸਵਰਗ ਦੇ। ਇਹ ਤੋਂ ਵੱਡਾ ਸਵਰਗ ਕੋਈ ਨਹੀਂ ਜੇ। ਸਭ ਪਾਪੀ ਇੱਥੇ ਬਖਸ਼ੇ ਗਏ ਜਾ ਕੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ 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 ਵਾਹਿਗੁਰੂ। ਰਾਮਦਾਸ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਰਾਮਦਾਸ ਜੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਰਾਮਦਾਸ ਜੀ। ਆਹ ਦੇਖੋ ਜੀ ਅਮਰ ਸ਼ਹੀਦ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ।
ਦਰਸ਼ਨ ਕਰੋ, ਦੁਨੀਆ ਦਾ ਸੁਪਰੀਮ ਸਵਰਗ, ਇਸ ਤੋਂ ਵੱਡਾ ਸਵਰਗ ਕੋਈ ਨਹੀਂ ਜਾਏਗਾ ਦੁਨੀਆ 'ਚ। ਜਿਹਨੇ ਇੱਥੇ ਆ ਕੇ ਦਰਸ਼ਨ ਨਹੀਂ ਕੀਤੇ, ਉਹ ਕਿਤੇ ਨਹੀਂ ਆ। ਸਭ ਪਾਪ ਮਿਟ ਜਾਂਦੇ ਜੇ ਇੱਥੇ ਆ ਕੇ। ਧੰਨ ਗੁਰੂ ਰਾਮਦਾਸ, ਇੱਥੇ ਸਭੇ ਥਾਮ ਨਹੀਂ ਤੁਧ ਜਿਹਾ। ਦਰਸ਼ਨ ਕਰੋ, ਸਵਰਗ ਦੇ ਦਰਸ਼ਨ ਕਰਾ ਦੇ ਤੁਹਾਨੂੰ ਸਵਰਗ ਦੇ, ਇਹ ਤੋਂ ਵੱਡਾ ਸਵਰਗ ਕੋਈ ਨਹੀਂ ਜੇ। ਸਭ ਪਾਪੀ ਇੱਥੇ ਬਖਸ਼ੇ ਗਏ ਜਾ ਕੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ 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 ਵਾਹਿਗੁਰੂ। ਹਾਂ, ਦੇਖੋ ਸੰਗਤ ਦਾ ਹੜ, ਸੰਗਤ ਕਿੱਦਾਂ ਦੇਖੋ ਦਰਸ਼ਨ ਕਰਨ ਲਈ। ਸੋ ਫਰੈਂਡਸ, ਇਹ ਦੇਖੋ ਲੌਕਿਕ ਨਜ਼ਾਰਾ। ਇਹ ਉਹ ਨਗਰੀ ਆ ਜਿਹੜੀ ਪਹਿਲਾਂ ਜਿਹਨੂੰ ਰਾਮਦਾਸਪੁਰ ਤੋਂ ਬਾਅਦ ਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਨੇ ਅੰਮ੍ਰਿਤਸਰ ਗੁਰੂ ਰਾਮਦਾਸ ਸਾਹਿਬ ਨੇ ਉੱਥੇ ਪਾਤਸ਼ਾਹੀ ਨੇ ਵਸਾਇਆ ਸੀ। ਸੋ ਪਵਿੱਤਰ ਜਗ੍ਹਾ ਹੈ ਦਰਬਾਰ ਸਾਹਿਬ। ਕੁਛ ਲੋਕ ਗੋਲਡਨ ਟੈਂਪਲ ਕਹਿੰਦੇ ਆ, ਵੱਖਰੇ ਵੱਖਰੇ ਨਾਂ। ਹਰ ਧਰਮ ਦੇ ਲੋਕ ਇੱਥੇ ਆ ਕੇ ਆਪਣੇ ਮਨ ਦੀ ਸ਼ਾਂਤੀ ਨੂੰ ਆਉਂਦੇ ਆ, ਚਾਹੇ ਹਿੰਦੂ ਹੋ, ਸਿੱਖ ਹੋ, ਈਸਾਈ, ਸਭ ਧਰਮਾਂ ਨੂੰ ਸਾਂਝਾ ਉਪਦੇਸ਼ ਮਿਲਦਾ ਇੱਥੇ। ਲੱਖਾਂ ਹੀ ਪ੍ਰਾਣੀ ਆ ਕੇ ਲੋਕ ਲੰਗਰ ਛਕਦੇ ਆ, ਮੱਥਾ ਟੇਕਦੇ ਆ, ਨਤਮਸਤਕ ਹੁੰਦੇ ਆ। ਸੋ ਜ਼ਰੂਰ ਆਓ, ਇੱਕ ਵਾਰ ਆ ਕੇ ਦਰਸ਼ਨ ਕਰੋ, ਆਪਣੇ ਮਨ ਨੂੰ ਸ਼ਾਂਤੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਕਦੀ ਵੀ ਤੁਸੀਂ ਦਰਬਾਰ ਸਾਹਿਬ ਆਓ, ਅੰਮ੍ਰਿਤਸਰ ਆਓ, ਆਹ ਰਸਤੇ ਵਿੱਚ ਟੋਲ ਪਲਾਜ਼ਾ ਲੰਘ ਕੇ ਆ ਦੇਖੋ K F C, Burger King, McDonald's, ਸਾਰਾ ਕੁਝ ਇੱਥੇ ਆ। ਤੁਸੀਂ ਇੱਥੇ ਆ ਕੇ ਲੰਚ, ਬ੍ਰੇਕਫਾਸਟ, ਡਿਨਰ ਕੁਝ ਵੀ ਕਰ ਸਕਦੇ ਹੋ। ਠੀਕ ਹੈ, ਓਕੇ, ਬਾਏ ਬਾਏ। ਹੁਣ ਮਿਲਦੇ ਆ ਤੁਹਾਨੂੰ ਆਪਣੇ ਸ਼ਹਿਰ ਜਾ ਕੇ।